ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਅੱਜ instagram ਦੇ ਕੋਈ ਨਮੂਨਿਆਂ ਦੀ ਆਪਾਂ ਵੇਖਦੇ ਹਾਂ।
ਉਹਨਾਂ ਨੇ ਕਿਹਾ ਮੂੰਹ ਨਾ ਮੱਥਾ instagram ਦੇ ਨਮੂਨਿਆਂ ਦਾ, ਦੇਖੋ ਰੱਜ ਕੇ ਹੁੰਦੀ ਹੋਈ ਕੁੱਤੇਖਾਨੀ ਇਹਨਾਂ ਦੇ।
ਇਹਦੇ ਉਹ ਆਪਣਾ ਮੁਹਾਵਰਾ ਇੰਜ ਨਹੀਂ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ।
ਹਾਂਜੀ।
ਹੈਂ?
ਹਾਂਜੀ, ਜਦੋਂ ਕੋਈ ਬੰਦਾ ਸੋਹਣਾ ਨਾ ਨਾ ਲੱਗਦਾ ਉਦੋਂ ਉਹਨੂੰ ਕਹੀਦਾ ਮੂੰਹ ਨਾ ਮੱਥਾ ਤੇ ਜਿੰਨ ਪਹਾੜੋਂ ਲੱਥਾ।
ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ, ਇਹ ਹੀ ਫਿਕਰਾ।
ਹਾਂ, ਤੇ ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ, ਸਹੀ ਫਿਕਰਾ ਮੈਂ ਪੜ੍ਹਿਆ।
ਓਹੋ, ਮੈਂ ਕਿਹਾ ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ, ਇਹ ਫਿਕਰਾ ਹੁੰਦਾ ਹੀ ਪੂਰਾ।
ਤੇ ਮੈਂ ਤੇ ਫਿਰ ਸਹੀ ਪੜ੍ਹਿਆ ਸੀ ਨਾ।
ਚਲੋ ਜੀ, ਮੈਂ ਕਿਹਾ ਥੋੜਾ ਜਿਹਾ ਵਿੱਚ ਸ਼ੁਗਲ ਮੇਲਾ ਵੀ ਹੋ ਜਾਵੇ, ਠੀਕ ਹੈ। ਥੋੜਾ ਜਿਹਾ ਸ਼ੁਗਲ ਮੇਲਾ ਜ਼ਿੰਦਗੀ ਦਾ ਲਾਜ਼ਮੀ ਹੁੰਦਾ ਹੈ, ਠੀਕ ਹੈ। ਨਹੀਂ ਤਾਂ ਬੰਦਾ
ਜ਼ਿੰਦਗੀ ਦਾ ਲਾਜ਼ਮੀ ਨਹੀਂ ਹੁੰਦਾ, ਜ਼ਿੰਦਗੀ ਦਾ ਹਿੱਸਾ ਹੈ।
ਜ਼ਿੰਦਗੀ ਦੇ ਵਿੱਚ ਲਾਜ਼ਮੀ ਹੁੰਦਾ ਹੈ।
ਹਾਂਜੀ।
ਠੀਕ ਹੈ, ਕਿਉਂਕਿ ਜ਼ਿਆਦਾ
ਅੱਜ ਫੈਜ਼ਾਨ ਸਾਹਿਬ ਦੇਖੋ ਕਿੰਨੀ ਕੋਲ ਤੋਂ ਮੀਲ ਦੂਰ ਬੈਠੇ, ਮੇਰੇ ਕੋਲ ਡਰ ਲੱਗਣ ਦਾ ਉਹਨਾਂ ਨੂੰ ਅੱਜ ਮੇਰੇ ਕੋਲੋਂ।
ਮੈਂ ਤੇਰੇ ਕੋਲ ਡਰ ਹੀ ਚੰਗਾ, ਮੈਨੂੰ ਨਾ ਡਰ ਹੀ ਚੰਗਾ ਤੇਰੇ ਕੋਲ।
ਹਾਂਜੀ।
ਠੀਕ ਹੈ, ਤੁਹਾਡੇ ਤੋਂ ਤੁਸੀਂ ਜਿਹੋ ਜਿਹੀਆਂ ਨੈਸ਼ਾਂ ਹੋਣ, ਤੁਹਾਡੇ ਤੋਂ ਦੂਰ ਹੀ ਚੰਗੇ ਬੰਦਾ ਨੈਸ਼ਾਂ।
ਕਾਹਦੀ ਮੈਂ ਨੈਸ਼ ਮੈਨੂੰ ਤੁਹਾਨੂੰ ਲਾਇਆ ਹੈ?
ਵੈਸੇ ਹੀ ਤੁਹਾਨੂੰ ਦੱਸਣ ਦਿਆ ਵਾ। ਚਲੋ ਜੀ, ਪਹਿਲੇ ਆਪਾਂ ਕਾਮੇਡੀ ਬॉय ਦੀ ਵੀਡੀਓ ਵੇਖ ਲੈਂਦੇ ਆ, ਠੀਕ ਹੈ, ਤੇ instagram ਦੇ ਨਮੂਨੇ ਵੇਖੋ ਜ਼ਰਾ ਅੱਜ ਤੇ ਲਓ ਫਿਰ।
ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਆ ਤੇ ਕਰਦੇ ਹਾਂ ਆਪਾਂ ਕਈ ਸਾਰੇ ਨਮੂਨਿਆਂ ਦੀ ਕੁੱਤੇਖਾਣੀ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰਟ।
ਇਹਨਾਂ ਨੂੰ ਅੱਜ ਥੋੜਾ ਜਿਹਾ ਇਹਨਾਂ ਦੀ ਲੁੱਕ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਥੋੜਾ ਜਿਹਾ ਟ੍ਰੈਂਡਿੰਗ ਬਣਾਉਣ ਦੀ। ਗਾਇਜ਼, ਇਹਨਾਂ ਨੂੰ ਹੁਣ ਨਾ ਸਿਖਾਉਣਾ ਪੈਣਾ ਥੋੜਾ ਥੋੜਾ।
ਦੇਖ ਲਓ, ਇਹ ਸਿਖਾਊਗੀ ਫੈਸ਼ਨ ਵੱਡੀ ਮਹਾਰਾਣੀ ਵਿਕਟੋਰੀਆ। ਅਖੇ ਇਹਨਾਂ ਨੂੰ ਤਾਂ ਸਿਖਾਣਾ ਪੈਣਾ। ਐਂ ਕਰਦੇ ਜਿਵੇਂ ਪਤਾ ਨਹੀਂ ਆ ਫੈਸ਼ਨ ਡਿਜ਼ਾਈਨਰ ਰਹੀ ਹੋਵੇ।
ਮਹਾਰਾਣੀ ਵਿਕਟੋਰੀਆ।
ਓਏ ਆਪ ਨੂੰ ਤਾਂ ਇਹਨੂੰ ਕੁਝ ਪਾਉਣਾ ਨਹੀਂ ਆਉਂਦਾ। ਥੱਲੇ ਦੇਖੋ ਇਹਨੇ ਕੀ ਪਾ ਰੱਖਿਆ, ਐਂ ਲੱਗਦਾ ਜਿਵੇਂ ਬੋਰੀ ਲਵੇਟ ਰੱਖੀ ਹੋਵੇ।
ਹਾਂ ਹਾਂ
ਇਹਨਾਂ ਨੂੰ ਕਹਿ ਕਹਿ ਕੇ ਕਰਵਾਉਣਾ ਪੈਣਾ ਵਾ।
ਬਣਾਵਾਂਗਾ ਬਣਾਵਾਂਗਾ ਮੈਂ।
ਓਏ ਇਹ ਵੀ ਨਾ 1947 ਵਾਲੇ ਮਾਡਲ ਨੂੰ ਮੋਡੀਫਾਈ ਕਰਕੇ 2025 ਵਾਲਾ ਬਣਾਉਣਾ ਚਾਹੁੰਦੀ ਆ। ਓਏ ਤੂੰ ਇਹਦੇ ਤੇ ਮੱਥਾ ਮਾਰਨ ਨੂੰ ਰਹਿਣ ਦੇ, ਇਹ ਓਲਡ ਮਾਡਲ ਹੀ ਰਹਿਣਾ।
ਮੋਡੀਫਾਈ।
ਇੱਕ ਤਾਂ ਵਿਚਾਰੇ ਦਾ ਰੰਗ ਉਹੋ ਜਿਹਾ, ਉੱਤੋਂ ਚਿੱਟੇ ਰੰਗ ਦੀ ਸ਼ਰਟ ਪਵਾਤੀ ਆ। ਓਏ ਇਹ ਤਾਂ ਦੇਖਣ 'ਚ ਹੀ ਖੇਤਾਂ 'ਚ ਟੰਗੇ ਹੋਏ ਡਰਾਵਣੇ ਪੁਤਲੇ ਵਰਗਾ ਲੱਗਦਾ।
ਹਾਏ ਹਾਏ।
ਇਹ ਕੌਣ ਹੈ? ਮਿਸ ਕਾਲ ਹੋਣੀ ਹੈ।
ਇੱਕ ਆਹ ਦੇਖ ਲਓ, ਵੱਡੇ ਦਾਨੀ ਸੱਜਣ ਲੈ ਕੇ ਕਿਸੇ ਗਰੀਬ ਲਈ 100 ਕੁ ਰੁਪਏ ਦੇ ਕੇਲੇ ਤੇ ਕਿਵੇਂ ਚੌੜੇ ਹੋ ਕੇ ਬੈਠੇ ਆ। ਉਹ ਕੈਮਰਾਮੈਨ ਨੇ ਵੀ ਨਾ ਫੋਕਸ ਐ ਪੂਰਾ ਕੇਲਿਆਂ ਤੇ ਹੀ ਰੱਖਿਆ।
ਇਹ ਕੌਣ ਨੇ?
ਉਹ ਕੰਜਰੋ, ਇੰਨੇ ਤਾਂ ਗਰੀਬ ਹੈ ਹੀ ਨਹੀਂ ਸੀ ਜਿੰਨਾ ਤੁਸੀਂ ਉਹਨਾਂ ਨੂੰ ਜਲੀਲ ਹੀ ਕਰਤਾ। ਪਹਿਲਾਂ ਲੋਕੀ ਕਹਿੰਦੇ ਸੀ ਨੇਕੀ ਕਰ ਦਰਿਆ 'ਚ ਪਾ, ਤੇ ਹੁਣ ਕਹਿੰਦੇ ਨੇਕੀ ਕਰ ਇੰਸਟਾ ਤੇ ਪਾ ਤੇ ਲਾਈਕ ਵਿਊ ਵਧਾ।
ਦਰਿਆ ਮੈਂ। ਹਾਂ, ਆ ਜੀ
ਤੇਰਾ ਮੁੰਡਾ ਨੀ ਲੱਭਣ ਡਿਆ, ਤੇਰਾ ਮੁੰਡਾ ਨੀ ਲੱਭਣ ਡਿਆ। ਰੀਲ ਦਾ ਕੱਖਾ ਬਣਾ ਮੇਰੇ ਮੁੰਡੇ ਦੀ,
ਆਹ ਦੇਖ ਲਓ ਮੁਸ਼ਕਪ੍ਰੀਤ ਨੂੰ, ਆਖੇ ਮੇਰਾ ਮੁੰਡਾ ਨਹੀਂ ਲੱਭਣ ਡਿਆ। ਓਏ ਮੁੰਡਾ ਪਹਿਲਾਂ ਜੰਮ ਤਾਂ ਲੈ, ਕਿਸੇ ਟੇਕੇ ਇੱਕ ਨਾਲ ਵਿਆਹ ਤਾਂ ਕਰਾ ਲਾ। 36 ਤੂੰ ਬੰਦੇ ਬਦਲਤੇ ਆ। ਮੁੰਡੇ ਦੇ ਤਾਂ ਮੈਨੂੰ ਪਤਾ ਨਹੀਂ, ਪਰ ਭਾਈ ਮਹਿਰੋਂ ਨੇ ਤੈਨੂੰ ਜ਼ਰੂਰ ਲੱਭ ਲਿਆ। ਕੋਈ ਨਹੀਂ, ਜਿਹੋ ਜਿਹੇ ਤੇਰੇ ਲੱਛਣ ਆ ਨਾ, ਤੂੰ ਵੀ ਬਹੁਤ ਛੇਤੀ ਕਿਸੇ ਪਾਰਕਿੰਗ 'ਚ ਲੱਭੇਂਗੀ।
ਸਹੀ ਗੱਲ।
ਮਤਲਬ ਜਦੋਂ ਅਸੀਂ ਐਂ ਤੁਰਦੇ ਫਿਰਦੇ ਰਹਿੰਦੇ ਸੀ, ਕਿਉਂਕਿ ਦੋ ਦੋ ਤਿੰਨ ਤਿੰਨ ਦਿਨ ਲੰਘ ਵੀ ਜਾਂਦੇ ਸੀਗੇ, ਮਤਲਬ ਲੰਘ ਜਾਂਦੇ ਸੀਗੇ ਵੀ ਨਹਾਉਣਾ, ਮਤਲਬ ਨਹਾਉਣ ਦਾ ਟਾਈਮ ਨਹੀਂ ਲੱਗਦਾ ਸੀ। ਠੀਕ ਹੈ ਜੀ, ਤੇ ਉਹਦੇ ਜੂਆਂ ਵੀ ਪੈ ਗਈਆਂ ਸੀ।
ਓਏ ਓਏ।
ਅੱਛਾ, ਹੁਣ ਪਤਾ ਲੱਗਿਆ, ਤਾਂ ਹੀ ਇਹਦਾ ਨਾਮ ਮੁਸ਼ਕਪ੍ਰੀਤ ਆ।
ਸਟੱਡੀ ਕਰਨੀ ਹੈ ਕਿ ਕੋਰਸ ਕਰਨਾ ਹੈ? ਮੇਰਾ ਡ੍ਰੀਮ ਸੀ ਸਲੂਨ ਦਾ ਤੇ ਮੈਂ ਆਪਣਾ, ਮੇਰਾ ਬਚਪਨ ਤੋਂ ਡ੍ਰੀਮ ਸੀ ਸਲੂਨ ਦਾ ਵੀ ਮੈਂ ਪਾਰਲਰ ਬਣਨਾ, ਚਾਹੇ ਮੈਂ ਆਪਣਾ
ਦੇਖ ਲਓ ਮੁਸ਼ਕਿਲ, ਆਖੇ ਮੇਰਾ ਡ੍ਰੀਮ ਸੀ ਮੈਂ ਪਾਰਲਰ ਬਣਨਾ।
ਪਾਰਲਰ ਬਣਨਾ।
ਉਹ ਲੋਕੀ ਪਾਰਲਰ ਖੋਲਦੇ ਆ ਤੇ ਇਹਨੇ ਪਾਰਲਰ ਬਣਨਾ ਸੀ। ਉਹ ਨਾਲੇ ਮੈਂ ਯਾਰ ਉਹ ਕੰਜਰ ਲੋਕਾਂ ਤੇ ਹੈਰਾਨ ਆ ਵੀ ਜਿਹੜੇ ਇਹਨਾਂ ਦਾ ਇੰਟਰਵਿਊ ਲੈਣ ਆ ਜਾਂਦੇ ਆ, ਪਰ ਇੰਟਰਵਿਊ ਲੈਣਾ ਬਣਦਾ ਵੀ ਇਹਨਾਂ ਦਾ ਹੈ, ਜੇ ਇੰਨੇ ਮਹਾਨ ਜੋ ਕੰਮ ਕੀਤੇ ਨੇ, ਦੋ ਵਾਰੀ ਘਰੋਂ ਭੱਜ ਗਈ ਆ ਤੇ ਇਹੋ ਜਿਹੇ ਇਹਨਾਂ ਦੇ ਘਰ ਦੇ ਆ ਬੇਸ਼ਰਮ ਜਿਹੜੇ ਮੁੜ ਘੁੜ ਕੇ ਫੇਰ ਇਹਨੂੰ ਰੱਖ ਲੈਂਦੇ ਆ।
कौन है ये लोग, कहां से आते हैं ये?
ਡਰੈਕੋਲਾ ਡਬਲ ਡੈਕਰ ਹਾਥੀ।
ਇਹ ਗਾਣਾ ਨਾ ਗਲਤ ਗਾਈ ਜਾਂਦੀ ਆ, ਇਹਨੂੰ ਗਾਉਣਾ ਚਾਹੀਦਾ ਹਾਏ ਵੇ ਗੂੰ ਦੇ ਪਰੌਣਿਆ। ਉਹ ਮੁੰਡਿਆ, ਇਹਨੇ ਤੇਰਾ ਨਾਮ ਰੱਖਤਾ ਸਕੂਨ ਤੇ ਤੂੰ ਇਹ ਮੋਟੀ ਦਾ ਨਾਮ ਰੱਖ ਦੇ ਬਲੂਨ।
ਜੁੱਤੀ ਦੀਆਂ ਨੋਕਾਂ ਸੋਹਣਿਆ, ਜੁੱਤੀ ਦੀਆਂ ਨੋਕਾਂ ਸੋਹਣਿਆ, ਆਹ ਤੇਰੇ ਪਿੱਛੇ ਜਿੰਨੀਆਂ ਨੇ।
ਓਏ ਕਾਲੋ ਕੱਲਾ ਥੋਪੜੇ ਤੇ ਰੰਗ ਮਰਾ ਲਿਆ ਚਿੱਟਾ, ਓਏ ਹੱਥਾਂ ਤੇ ਤੇ ਕੰਨਾਂ ਤੇ ਵੀ ਮਰਾ ਲੈਣਾ ਸੀ, ਕਿਵੇਂ ਪੁੱਠੇ ਤਵੇ ਵਰਗੇ ਕਾਲੇ ਹੋਏ ਪਏ ਆ। ਓ ਯਾਰ ਇਹ ਮੂੰਹ ਤੋਂ ਤਾਂ ਲੱਗਦੀ ਪਈ ਆ ਅਮਰੀਕਨ ਤੇ ਹੱਥਾਂ ਤੋਂ ਲੱਗਦੀ ਪਈ ਆ ਅਫਰੀਕਨ।
ਤੇ ਬਾਕੀ ਦੇ ਆਪਾਂ ਕੁਲਚਾ ਲੈ ਕੇ ਆਏ ਸੀ। ਭੈਣ ਜੀ, ਕੁਲਚਾ ਖਾ ਲਓ ਜੀ, ਬਹੁਤ ਮਿਹਨਤ ਕਰ ਰਹੇ ਹੋ। ਕੁਲਚਾ ਚਲਚਾ ਚੱਕੋ ਤੇ ਕੁਲਚਾ ਕੁਲਚਾ ਚੱਕ ਕੇ ਹੁਣ ਬਸ ਚੱਕ ਲਈ।
ਆਹ ਦੇਖ ਲਓ ਡੰਗਰ ਪਾਰਟੀ ਨੂੰ। ਤੂੰ ਇੱਕ ਵਾਰੀ ਬੋਲਾ ਕੁਲਚਾ ਖਾ ਲਓ, ਵਾਰ-ਵਾਰ ਕੁਲਚਾ ਕੁਲਚਾ ਖਾ ਲਓ, ਕੁਲਚਾ ਕੁਲਚਾ ਖਾ ਲਓ। ਓ ਯਾਰ ਮੈਂ ਇਹਨਾਂ ਦੇ ਘਰਦਿਆਂ ਤੇ ਹੈਰਾਨ ਆ ਵੀ ਇਹਨੂੰ ਕਿਵੇਂ ਬਰਦਾਸ਼ਤ ਕਰੀ ਬੈਠੇ ਆ। ਮੈਂ ਤਾਂ ਇਹਦੀ 2 ਮਿੰਟ ਆਵਾਜ਼ ਸੁਣ ਲੈਣਾ, ਮੈਨੂੰ ਇੰਨਾ ਗੁੱਸਾ ਚੜਦਾ, ਤੇ ਉਹ ਇਹਦੀ ਸਾਰਾ ਦਿਨ ਕਿਵੇਂ ਕੱਟੇ ਵਰਗੀ ਆਵਾਜ਼ ਸੁਣਦੇ ਹੋਣਗੇ।
ਵਾਹ, ਵਾਕਈ ਸਹੀ ਗੱਲ।
ਆਪਦੀ ਜਨਾਨੀ ਦਿਖਾਉਂਦਾ ਉਹ ਯਾਰ, ਕਿਉਂ ਯਾਰ, ਕੀ ਯਾਰ, ਤੁਸੀਂ ਦਿਖਾ ਲਓ ਯਾਰ।
ਜਿੰਨਾ ਕੋਲ ਹੁੰਦੀਆਂ ਉਹ।
ਹਾਂ।
ਇੱਕ ਆਹ ਦੇਖ ਲਓ ਸਿਰੇ ਦਾ ਬੇਸ਼ਰਮ ਬੰਦਾ, ਆਖੇ ਯਾਰ ਤੁਸੀਂ ਦਿਖਾ ਲਓ ਜਨਾਨੀ। ਉਹ ਕੰਜਰਾ, ਜਨਾਨੀ ਗੱਲ ਉਹ ਨਹੀਂ ਦਿਖਾਉਣ ਵਾਲੀ, ਇਹ ਕੰਜਰ ਕਿਸੇ ਹੋਰ ਹੀ ਪਾਸੋਂ ਦਿਖਾਈ ਜਾਂਦਾ ਪੁੱਠੇ ਸਿੱਧੇ ਪੋਜ ਬਣਾ ਬਣਾ ਕੇ। ਕਦੇ ਉਹਨੂੰ ਨਹਾਉਂਦੀ ਦਿਖਾਈ ਜਾਊਗਾ, ਕਦੇ ਉਹਦੇ ਪਾਸੇ ਦਿਖਾਈ ਜਾਊਗਾ, ਕਦੇ ਉਹਦੀ ਛਾਤੀ ਦਿਖਾਈ ਜਾਊਗਾ।
ਇੱਥੇ ਮੇਰੀ ਥੋੜੀ ਜਿਹੀ ਇੱਜ਼ਤ ਬਣੀ ਆ ਨਾ, ਨਹੀਂ ਤਾਂ ਮੈਨੂੰ ਇਹ ਗਾਲਾਂ ਹੀ ਕੱਢਦੀ ਆ। ਇਹਨੂੰ ਸਮਝਾਓ।
ਮੈਂ ਕਿਹੜੀ ਮਾਂ ਭੈਣ ਦੀ ਗਾਲਾਂ ਕੱਢਦੀ ਦਾਦਾ?
ਕਿਉਂ ਗਾਲਾਂ ਕੱਢਦੀ?
ਤੰਗ ਕਰਦੀ ਆ, ਮਤਲਬ ਤੰਗ।
ਕਿਉਂ ਕੱਢਦੀ ਗਾਲਾਂ?
ਉਹਦੀ ਮੰਮੀ
ਕਿਉਂ ਗੱਲ ਕਰਦੀ?
ਦੇਖਿਓ ਕਿੱਦਾਂ ਕਰਦੇ ਆ।
ਕਿਉਂ ਗਾਲਾਂ ਕੱਢਦੀ? ਛਿੱਤਰ ਵੜ ਕੇ।
ਇੱਕ ਆਹ ਦੇਖ ਲਓ ਜਨਾਨੀ ਦਿਖਾਊ ਮਹਿਕਮਾ। ਉਹ ਕੰਜਰੋ, ਤੁਹਾਨੂੰ ਐਕਟਿੰਗ ਨਹੀਂ ਆਉਂਦੀ, ਉਹ ਸ਼ਰਮ ਤਾਂ ਆਉਂਦੀ ਹੋਊਗੀ। ਇਹਦੀ ਜਨਾਨੀ ਮੱਤ ਬੁੱਧੀ ਜੀ ਹੈਗੀ ਆ, ਬਸ ਸਾਰਾ ਦਿਨ ਕਮਲ ਜਾ ਮਾਰਦੀ ਰਹਿੰਦੀ ਆ ਤੇ ਲੋਕੀ ਇੰਨੇ ਕੰਜਰ ਆ ਨਾ, ਉਹਨੂੰ ਲਾਈਕ ਕਮੈਂਟ ਸ਼ੇਅਰ ਦੀਆਂ ਹਨੇਰੀ ਲਿਆ ਦਿੰਦੇ ਆ।
ਮੈਨੂੰ ਹੀਰਾ ਮਿਲਿਆ ਏ, ਕਰ ਕਦਰ ਤੂੰ ਥੋੜੀ।
ਲੈ, ਇੰਨੀ ਤਾਂ ਕਦਰ ਕਰਦਾ ਤੈਨੂੰ ਮੈਂ।
ਉਹ ਯਾਰ ਪਤਾ ਨਹੀਂ ਇਹ ਕੰਜਰ ਆਪਦੇ ਜਿਗਰੇ ਐਡੇ ਕਿੱਥੋਂ ਲੈ ਕੇ ਆਉਂਦੇ ਆ ਜਨਾਨੀ ਪੇਸ਼ ਕਰਨ ਲਈ। ਉਹ ਪਿੱਛੇ ਲਾ ਕੇ ਹਜ਼ਾਰ ਹਜ਼ਾਰ ਵਾਟ ਦੀਆਂ LED ਲਾਈਟਾਂ ਹੈ ਐ ਗਲੋ ਲਿਆ ਦਿੰਦੇ ਆ ਵੀ ਲੋਕੀ ਦੇਖਦੇ ਦਿਲ ਭੇਜਣ ਲੱਗ ਗਏ ਨਾ। ਉਹ ਰੀਅਲ 'ਚ ਇਹਨਾਂ ਦੇ ਬੂਥੇ ਦੇਖਣ ਵਾਲੇ ਨਹੀਂ ਹੁੰਦੇ। ਉਹ ਰੀਅਲ 'ਚ ਤਾਂ ਨਾ ਉਹੀ ਗੱਲ ਹੁੰਦੀ ਆ ਜੇ ਬੁਗੜੀ ਨਾਲ ਹੋਈ ਸੀ। ਬੁਗੜੀ ਵੀਡੀਓ 'ਚ ਤਾਂ ਐ ਲੱਗਦੀ ਸੀ ਜੇ ਅਮਰੀਕਨ ਹੁੰਦੀ ਆ, ਜਦੋਂ ਰੋਮੀ ਉਹਦੇ ਘਰੇ ਗਿਆ ਤਾਂ ਉਦੋਂ ਅਫਰੀਕਨ ਲੱਗਦੀ ਸੀ।
ਪਹਿਲੇ ਗਾਣੇ ਦੀ ਕਿੱਦਾਂ ਡੀਲ ਹੋਈ ਸੀ, ਉਹ ਕਿੱਦਾਂ ਮਿਲਿਆ ਸੀ ਪਹਿਲਾ ਗਾਣਾ?
I don't want to name that, ਬਹੁਤ ਹੀ ਬੇਕਾਰ ਸੀ ਉਹ।
ਕਿਉਂ?
ਨਹੀਂ, ਬੇਕਾਰ ਨਹੀਂ ਕਹਿਣਾ ਚਾਹੀਦਾ, ਪਰ you know ਮਤਲਬ you know that ਕਿ ਨਹੀਂ ਪਤਾ ਹੁੰਦਾ ਤੁਹਾਨੂੰ ਕੋਈ।
ਇਹਦੀ ਵੀ ਸੁਣ ਲਓ 500 ਕਰੋੜ ਵਾਲੀ ਦੀ। ਇਹ ਮੂਸੀ ਮੂੰਹ ਜੀ ਨਵੇਂ ਨਵੇਂ ਬਿਆਨ ਦਿੰਦੀ ਰਹਿੰਦੀ ਆ।
ਉਹ ਅੱਛਾ, ਇਹ ਉਹ 500 ਕਰੋੜ ਵਾਲੀ ਹੈ।
ਉਹ ਪਹਿਲਾਂ ਕਹਿੰਦੀ ਸੀ ਮੈਨੂੰ 500 ਕਰੋੜ ਵਾਲਾ ਮੁੰਡਾ ਚਾਹੀਦਾ, ਤੇ ਹੁਣ ਇੰਟਰਵਿਊ 'ਚ ਕੀ ਕਹਿੰਦੀ ਆ ਵੀ ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਪਹਿਲੇ ਗਾਣੇ 'ਚ ਮਾਡਲਿੰਗ ਕਰਨ ਦਾ, ਤੇ ਕਹਿੰਦੀ ਬਹੁਤ ਬੇਕਾਰ ਗਾਣਾ ਸੀ। ਉਹ ਕਹਿੰਦੇ ਆ ਨਾ ਹੰਕਾਰ ਬੰਦੇ ਨੂੰ ਮਾਰ ਦਿੰਦਾ।
ਬਿਲਕੁਲ।
ਉਹ ਇਹ ਨਚਾਰਪੁਣਾ ਕਰਕੇ ਇੰਨਾ ਹੰਕਾਰ ਆਇਆ ਪਿਆ ਇਹਦੇ 'ਚ। ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਨਾ ਗਾਣੇ 'ਚ, ਤੇ ਉਹਦਾ ਬਿਆਨ ਵੀ ਸੁਣ ਲਓ, ਉਹਨੇ ਕੀ ਕਿਹਾ ਇਹਦੇ ਬਾਰੇ।
ਜੇ ਮੰਨ ਲਓ 500 ਕਰੋੜ ਹੋਇਆ ਤਾਂ ਬੀਬੀ ਜੀ ਪਸੰਦ ਆ ਤੁਹਾਨੂੰ ਫਿਰ?
ਭਾਜੀ ਨਾ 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 ਭਾਜੀ, ਮੇਰੇ ਕੋਲ ਮੈਂ ਕਹਿ ਰਿਹਾ ਜੋ ਮੈਨੂੰ ਕਵੇ ਫ੍ਰੀ ਚ ਆ ਜਾਏ, ਮੈਂ ਫ੍ਰੀ ਚ ਨਾ ਕਦੀ ਜ਼ਿੰਦਗੀ ਚ ਸੋਚਾਂ।
ਓਏ।
ਅੱਛਾ, ਇੱਥੇ ਰੱਖ।
ਨਾ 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 ਭਾਜੀ, ਐਦਾਂ ਦੇ ਬੰਦੇ ਨੂੰ ਆਪਾਂ ਦੂਰ।
ਦੇਖ ਲਓ, ਕਰਾ ਲਈ ਉਹਨੇ ਬੇਇੱਜ਼ਤੀ ਆਪਦੀ। ਇਹ ਮੁੰਡਾ ਕਹਿੰਦਾ ਮੇਰੇ ਕੋਲੋਂ ਭਾਵੇਂ ਫ੍ਰੀ ਚ ਆਵੇ, ਉਹਨੂੰ ਮੈਂ ਤਾਂ ਨਾ ਰੱਖਾਂ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ 'ਚ ਹੰਕਾਰ ਕਿਸ ਚੀਜ਼ ਦਾ ਆਇਆ ਪਿਆ। ਬੜੀਆਂ ਉਹਨੇ ਬਾਲੀਵੁੱਡ 'ਚ ਫਿਲਮਾਂ ਕਰ ਲਈਆਂ ਨਾ, ਇਹ ਬਸ ਰੀਲਾਂ ਤੇ ਨਚਾਰਪੁਣਾ ਦਿਖਾਉਂਦੀ ਰਹਿੰਦੀ ਆ। ਉਹ ਕਹਿੰਦੇ ਆ ਨਾ ਵੀ ਛੋਟਾ ਭਾਂਡਾ ਨਾ ਛੇਤੀ ਉਛਲਣ ਲੱਗ ਜਾਂਦਾ ਹੁੰਦਾ।
ਬਿਲਕੁਲ।
ਬਿਲਕੁਲ।
ये बड़ी अच्छी बात कही आप।
ਵੇ ਡੌਲਿਆਂ ਤੇ ਕੱਟ ਨਾ ਵਿਖਾ, ਰੰਨਾਂ ਤੇ ਕਰਦੀਆਂ ਨੇ ਰੋਬਦਾਰੀਆਂ। ਮੇਰੇ ਵੀਰ ਆਏ ਜੇਲਾਂ ਕੱਟ ਕੇ, ਮੈਂ ਉਹਨਾਂ ਦੇ ਸਿਰਾਂ ਤੇ ਕਰਾਂ ਸਰਦਾਰੀਆਂ।
ਇਹ ਟੈਂਪੂ ਨਹੀਂ ਲੱਗਦਾ।
ਉਹ ਸਾਲੀ ਮੈਨੂੰ ਸਮਝ ਨਹੀਂ ਆਉਂਦੀ, Punjab 'ਚ ਟੈਂਪੂਆਂ ਦੀ ਕੋਈ ਕਮੀ ਸੀ? ਇੱਕ ਹੋਣਾ ਨਵਾਂ ਹੀ ਆ ਗਿਆ ਜਾਪਾਨੀ ਖੁਸਰਾ ਆ, ਹੋਰ ਹੀ ਵਿੰਗੇ ਟੇਢੇ ਮੂੰਹ ਕਰੀ ਜਾਂਦਾ। ਉਹ ਯਾਰ ਪਹਿਲਾਂ ਕਹਿੰਦੇ ਸੀ Punjab 'ਚ ਨਾ ਇੱਟ ਪੱਟੋ ਤਾਂ ਇੱਕ ਸਿੰਗਰ ਨਿਕਲਦਾ, ਹੁਣ ਇੱਟ ਪੱਟੋ ਕੀ, ਇੱਟ ਦੇ ਉੱਤੇ ਪੰਜ ਸੱਤ ਟੈਂਪੂ ਬੈਠੇ ਹੁੰਦੇ ਆ।
ਤੇਰੇ ਦਿਲ ਤੇ ਆਲਣਾ ਪਾਉਣਾ ਵੇ, ਤੇਰੇ ਦਿਲ ਤੇ, ਹਾਂ ਤੇਰੇ ਦਿਲ ਤੇ ਆਲਣਾ ਪਾਉਣਾ, ਤਲੀਆਂ ਤੇ ਚੋਗ ਚੁਗਣੇ ਹਾਣੀਆਂ ਹਾਣੀਆਂ।
ਓਏ ਆਲਣਾ ਪੋਣਾ ਪਤੰਦਰਾ, ਚੁੱਪਚਾਪ ਪਾਲਾ, ਸਾਡੇ ਦਿਲ ਤੇ ਕਿਉਂ ਬਿੱਠਾ ਸਿੱਟੀ ਜਾਂਦਾ? ਓ ਯਾਰ ਅਸੀਂ ਹੜ੍ਹਾਂ ਤੋਂ ਤਾਂ ਕਿਵੇਂ ਨਾ ਕਿਵੇਂ ਬਚ ਗਏ ਆ, ਪਰ ਤੂੰ ਕੰਜਰਾ ਸਾਨੂੰ ਜ਼ਰੂਰ ਮਾਰੇਗਾ। ਉਹ ਤੇਰੇ ਅੱਗੇ ਬੇਨਤੀ ਆ, ਆ ਮੈਡਮ ਦੀ ਨਾ ਸਾਨੂੰ ਚੁੰਨੀ ਦੇ ਦੇ ਫਾਹਾ ਲੈਣ ਲਈ।
ਚਲੋ।
ਉਹ ਰੱਬਾ ਮੇਰੇ ਬਾਰੇ ਵੀ ਸੋਚ ਲਾ ਕੁਛ। ਉਹ ਮਸਾਂ ਸਾਲਾ ਮੇਰਾ ਕੋਈ ਇੱਕ ਵਿਚੋਲਾ ਬਣਿਆ ਸੀ, ਉਹ ਵੀ ਕੰਜਰ ਹੜ੍ਹਾਂ ਚ ਰੁੜ ਗਿਆ।
ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮੋਹਰ ਲੱਗੀ ਆਵੇ ਪੱਕੀ ਗੱਲਬਾਤ ਨੂੰ।
ਤੋਬਾ। ਆ ਲਓ, ਦੇਖ ਲਓ ਜੀ,
ਆਹ ਲੈ ਲਿਖ ਦਿੱਤਾ ਕਾਗਜ਼ਾਂ ਉੱਤੇ ਨਾਂ ਵੇ, ਮੁੰਡਿਆਂ ਵੀ ਟੌਰ ਦੀ ਕਢਾ ਕੇ ਤੂੰ ਬਰਾਤ ਨੂੰ।
ਕੋਈ ਪਤਾ ਹੋਣਾ ਯਾਰ।
ਆਹ ਦੇਖ ਲਓ ਮੀਂਗਣ ਜੀ ਨੂੰ, ਉਹ ਨਲੀ ਪੂੰਝਣੀ ਆਉਂਦੀ ਨਹੀਂ ਤੇ ਚੂੜਾ ਪਾਉਣ ਦਾ ਚਾਅ ਚੜਿਆ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਅੱਜ ਕੱਲ੍ਹ ਦੇ ਜਵਾਕ ਕਿੰਨੇ ਐਡਵਾਂਸ ਹੋਏ ਪਏ ਆ।
ਤੋਬਾ ਤੋਬਾ।
ਜਦੋਂ ਅਸੀਂ ਇਸ ਉਮਰ ਦੇ ਹੁੰਦੇ ਸੀ ਨਾ, ਉਹ ਸਾਨੂੰ ਤਾਂ ਟੱਟੀ ਵਾਲੇ ਹੱਥ ਵੀ ਨਹੀਂ ਧੋਣੇ ਆਉਂਦੇ ਸੀ। ਅਸੀਂ ਤਾਂ ਦੂਰੋਂ ਹੀ ਆਵਾਜ਼ ਮਾਰ ਦਿੰਦੇ ਸੀ, ਮੰਮੀ ਕਰ ਲਈ ਧੋ ਦੇ।
ਤੋਬਾ, ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ 2 ਨੰਬਰ ਤੇ ਬਾਹਰ ਰਹਿਣਾ ਸੀ।
ਓਏ ਹੋਏ, ਵਾਕਈ ਸਾਨੂੰ ਨਾ ਉਹ ਅੱਜ ਕੱਲ ਦੇ ਬੱਚੇ ਬਾਈ ਬਹੁਤ ਐਡਵਾਂਸ ਨੇ।
ਉਹਨਾਂ ਨੇ ਸਹੀ ਆਖਿਆ। ਨਹੀਂ ਜਿਵੇਂ ਅਸੀਂ ਆਪ ਕੱਲ ਅਸੀਂ ਨਾ ਟਿਕਟੋਕ ਚਲਾਉਂਦੇ, ਮੈਂ ਤੇ ਫੈਜ਼ਾਨ ਸਾਹਿਬ, ਆਸ਼ਾ ਦੀ ਵਿੱਚ ਰੀਲ ਆ ਗਈ, ਫੈਜ਼ਾਨ ਕਹਿੰਦਾ ਆ ਕੀ।
ਹਾਂ, ਅੱਜ ਕੱਲ ਦੇ ਬੱਚੇ ਭਾਈ ਮਾਡਰਨ ਨੇ, ਠੀਕ ਹੈ।
ਹਾਂ ਬਈ ਪੂਰੀ ਲਿਪਿੰਗ ਨਾਲ ਉਹ ਸਾਰੀ ਉਂਝ ਦੀ ਕਰ।
ਉਹ ਅੱਜ ਕੱਲ ਦੇ ਸਾਨੂੰ ਯਕੀਨ ਮੰਨੋ,
ਉਹਨੇ ਸਹੀ ਆਖਿਆ ਹੈ।
ਅਸੀਂ ਤੇ ਬਾਹਰੋਂ ਲਿਬੜ ਲੁਬੜ ਕੇ ਆਏ ਨਾ, ਮਾਂ ਨੇ ਉਸੇ ਟਾਈਮ ਕੱਪੜੇ ਲਾਹ ਕੇ ਨਾਲ ਧੋਣ ਤੇ ਚਾਰ ਮੁੱਕੀਆਂ ਮਾਰਦੀਆਂ ਸੀ ਤੇ ਨਾਲ ਟੂਟੀ ਦੇ ਥੱਲੇ ਬਹਾ ਦਿੰਦੀ ਸੀਗੀ।
ਹਾਂ, ਮੈਂ ਆਪ ਬੜੀ ਦਫਾ ਇੰਝ ਕੀਤਾ।
ਤੇ ਫਿਰ ਕੀ
ਠੰਡ 'ਚ ਬੱਚੇ ਲਿਬੜ ਕੇ ਆ ਜਾਏ ਨਾ ਤੇ ਮੈਂ ਫਿਰ ਗਰਮ ਪਾਣੀ ਨਹੀਂ ਕਰਦੀ।
ਠੰਡੇ ਨਾਲ ਹੀ ਉਹਨੂੰ ਦੋ ਦੋ ਦੇਈ ਜਾਂਦੀ ਹੈ, ਠੰਡਾ ਹੀ ਪਾ ਪਾ ਕੇ। ਉਹ ਵਿਚਾਰੇ ਵੈਸੇ ਕੁੰਗੜਦੇ ਨੇ ਤੇ ਉੱਤੋਂ ਆ ਉਹਨਾਂ ਦੇ ਮੈਂ ਮਾਰੇਗੀ ਮੋਰਿਆਂ ਤੇ ਮੁੱਕੀਆਂ।
ਹਾਏ, ਫਿਰ ਉਹਨਾਂ ਨੂੰ ਪਤਾ ਹੁੰਦਾ ਨਾ ਅਗਲੀ ਵਾਰੀ ਇੰਦਾ ਕੰਮ ਨਹੀਂ ਕਰਨਾ ਹੈ।
ਠੀਕ ਹੈ, ਕੰਮ ਨਹੀਂ ਕਰਨਾ। ਵੈਸੇ ਇਹ ਵੇ ਕਿ ਕਸਮ ਹੈ ਯਾਰ, ਇਹ ਕਾਮੇਡੀ ਬੁਆਏ ਵੀਰ ਦੀ ਹਿੰਮਤ ਹੈ, ਇਹਨਾਂ ਦੀ ਇੰਨੀ ਕੁੱਤੇ ਖਾਣੀ ਕਰਦੇ ਪਰ ਹਟਦੀਆਂ ਫਿਰ ਨਹੀਂ ਹੈ।
ਹਿੰਮਤ ਨਹੀਂ, ਉਹ ਮਤਲਬ ਮੇਰੀ ਰੂਹ ਦੇ ਪਰੋਣੇ ਆ। ਰੂਹ ਨਹੀਂ, ਗੂੰ ਦੇ ਪਰੋਣੇ।
ਕਹਿੰਦਾ ਨਹੀਂ, ਤੂੰ ਏਦਾਂ ਨਹੀਂ ਸੀ ਕਹਿਣਾ, ਤੂੰ ਕਹਿੰਦਾ ਸੀ ਮੇਰੇ ਗੂੰ ਦੇ ਪਰੋਣੇ।
ਹਾਏ ਮੇਰੇ ਰੱਬਾ, ਪਤਾ ਨੀ ਗੱਲ ਕਿੱਥੋਂ ਫੜ ਲੈਂਦੇ ਆ।
ਤੇ ਦੂਜਾ ਜਿਹੜਾ ਸੀਗਾ ਉਹ ਇੱਕ ਕਸਬੇ ਦੇਖੋ, ਇਹ ਹਰਫਨ ਮੌਲਾ ਹੀ ਯਾਰ, ਠੀਕ ਹੈ, ਹੱਸਾ ਹੱਸਾ ਕੇ ਕਮਲਿਆਂ ਕੀਤਾ।
ਹਰਫਨ ਮੌਲਾ, ਵਾਕਈ ਹਰਫਨ ਮੌਲਾ। ਜਾ ਜਾ ਕੇ ਬਸ ਹੋ ਗਈ ਅੱਜ। ਅੱਜ ਬੜੇ ਦੇਰ ਬਾਅਦ ਅਸੀਂ ਆਂਦਾ ਹੱਸੇ।
ਹਾਂ, ਨਾਲੇ ਕਾਮੇਡੀ ਬੁਆਏ ਦੀ ਵੀਰੇ ਦੀਆਂ ਵੀਡੀਓ ਵੀ ਜਿਹੜਾ ਨਾ ਉਹ ਦੇਰ ਨਾਲ ਹੀ ਵੇਖੀ ਹੈ।
ਦੱਜੂ ਨੇ ਕਿਹਾ ਸੀ ਚੱਸ ਵਾਲੀ ਲੈ ਕੇ ਆਵਾਂਗੇ ਅੱਜ ਦੀ ਵੀਡੀਓ ਵੀ ਤੁਹਾਨੂੰ ਸਹੀ ਚੱਸ ਕਰਾਵਾਂਗਾ।
ਅੱਜ ਕਹਿੰਦਾ ਸੀ ਚੱਸ ਆਏਗੀ ਸਹੀ। ਤੇ ਉਹ ਜਿਹੜਾ ਦੂਸਰਾ ਸੀਗਾ ਕਹਿੰਦਾ ਉਹ ਮੈਂ ਤੇਰੇ ਦਿਲ ਤੇ ਆਲਣਾ ਪਾਣਾ ਚਾਹੁੰਦਾ ਵਾਂ।
ਹਾਂ।
ਕਹਿੰਦਾ ਆਲਣਾ ਪਾ, ਚੁੱਪ ਚੁਪੀਤੇ ਪਾ, ਸਾਡੇ ਤੇ ਕਹਿੰਦਾ ਬਿੱਟਾ ਨਾ ਸੁੱਟ।
ਕਹਿੰਦਾ ਮੇਰਾ ਇੱਕ ਵਿਚੋਲਾ ਲੱਭਾ ਸੀ, ਉਹ ਵੀ ਪਾਣੀ ਚ ਰੁੜ ਗਿਆ।
ਉਹ ਵੀ ਕਹਿੰਦਾ ਹਾੜਾਂ 'ਚ ਰੁੜ ਗਿਆ, ਕਹਿੰਦਾ ਰੱਬਾ ਮੇਰਾ ਹੀ ਵੇਖ ਲੈ, ਕਹਿੰਦਾ ਖਿਆਲ ਕਰ ਲੈ।
ਓਏ ਹੋਏ,
ਹਾਏ ਹਾਏ।
ਹਾਏ ਰੱਬਾ, ਵਾਕਈ ਉਹ ਲੱਗਣ ਵੀ ਇੰਝ ਮੈਨੂੰ ਡਿਆ ਸੀ ਜਿਵੇਂ ਵਿਚਾਰਾ ਸੁੱਕਾ ਜਿਹਾ ਉਹ ਸੀ ਕਾਂ ਤਰ੍ਹਾਂ ਤਦ।
ਅੱਛਾ ਵੈਸੇ ਇਹ ਵੇ ਕਿ ਯਾਰ ਤੇ ਜੀ ਬਸ ਉਹ ਰੱਬ ਨੇ ਬਣਾਈ ਜੋੜੀ ਤੇ ਇੱਕ ਅੰਨਾ ਤੇ ਇੱਕ ਕੋੜੀ, ਠੀਕ ਹੈ।
ਹਾਂ,
ਅੱਛਾ ਵੈਸੇ ਇਹ ਵੇ ਕਿ ਯਾਰ ਠੀਕ ਹੈ, ਤੁਸੀਂ ਕੋਈ ਰੀਜ਼ਨੇਬਲ ਰੀਲਾਂ ਵੀ ਬਣਾ ਸਕਦੇ ਹੋ, ਪਰ ਚਵਲ ਮਾਰਨੀ ਲਾਜ਼ਮੀ ਹੁੰਦੀ ਹੈ।
ਵਿੱਚ ਇੱਕ ਗਈ ਜਗ੍ਹਾ ਤੇ ਅਸੀਂ ਦੋ ਵਾਰੀ ਪਾਸ ਕਰ ਦਿੱਤੀ ਸੀ ਵੀਡੀਓ ਕਿਉਂਕਿ ਉੱਥੇ ਵੇਖਣ ਨੂੰ
ਹਾਂ, ਵਿੱਚੋਂ ਇੱਕ ਤੇ ਉਹ ਜਿਹੜਾ ਉਹ ਦੂਜਾ ਜਿਹੜਾ ਕਹਿੰਦਾ ਸੀ ਨਾ, ਮੈਂ ਉਹ ਜਿਹੜਾ ਕਹਿੰਦਾ ਸੀ ਮੈਂ ਆਪਣੀ ਜਨਾਨੀ ਨੂੰ ਹਨਾ ਤੁਹਾਨੂੰ ਕੀ ਹੈ, ਠੀਕ ਹੈ, ਉਹ ਯਕੀਨ ਮੰਨ ਉਹ ਵਾਕਈ ਬਹੁਤ ਇੱਕ ਬਦਤਮੀਜ਼ ਨੌਨਸੈਂਸ ਬੰਦਾ ਹੈ ਯਾਰ, ਠੀਕ ਹੈ।
ਨਹੀਂ, ਵਾਕਈ ਬਹੁਤ ਬੇਹਯਾ ਕਿਸਮ ਦੀ ਵੀਡੀਓਜ਼ ਬਣਾਉਂਦੇ ਨੇ।
ਔਰ ਵਾਕਈ ਉਹ ਰੱਬ ਸੋਹਣਾ ਉਹਨਾਂ ਦੋਵਾਂ ਮੀਆਂ ਬੀਵੀ ਨੂੰ ਹਦਾਇਤ ਦੇਵੇ, ਠੀਕ ਹੈ ਯਾਰ, ਕਮ ਸੇ ਕਮ ਠੀਕ ਹੈ, ਬਣਾਉਣੀਆਂ ਨੇ ਕੋਈ ਫਨੀ ਰੀਲਾਂ ਤੁਸੀਂ ਬਣਾ ਲਓ, ਬਟ ਯਾਰ ਠੀਕ ਹੈ, ਪਰ ਤਹਿਜ਼ੀਬ ਦੇ ਦਾਇਰੇ 'ਚ।
ਠੀਕ ਹੈ, ਵਲੋਗਿੰਗ ਕਰੋ ਪਰ ਇਸ ਹੱਦ ਤੱਕ। ਨਹੀਂ, ਫਨੀ ਨਹੀਂ ਵੀ ਬਣਾਓ, ਠੀਕ ਹੈ, ਤੁਸੀਂ ਵਲੋਗਿੰਗ ਕਰਦੇ ਪਏ ਹੋ, ਤੁਸੀਂ ਆਪਣੀ ਜਿਹੜੀ ਅਗਰ ਤੁਹਾਡੇ ਫੈਨ ਫੋਲੋਇੰਗ ਹੈ ਤੇ ਤੁਸੀਂ ਜੋ ਆਪਣਾ ਰਹਿਣ ਸਹਿਣ ਹੈ ਲੋਕਾਂ ਨੂੰ ਉਹ ਦਿਖਾਓ।
ਹਾਂ, ਤੁਸੀਂ ਕਹਿੰਦਾ ਉਹ ਨਹੀਂ ਜੋ ਵਹਾਣਾ ਹੁੰਦਾ, ਕਹਿੰਦਾ ਉਹ ਨਹੀਂ ਮੰਨਦੇ ਤੇ ਹੋਰ ਸ਼ੈ ਵਹਾਣ ਲੱਗ ਜਾਂਦੇ ਨੇ।
ਆਹ ਚੀਜ਼ ਵਾਕਈ ਨਹੀਂ ਅੱਛੀ ਲੱਗਦੀ। ਵਾਕਈ।
ਬੇਹਯਾਈ ਯਾਰ ਆਮ ਹੋ ਗਈ, ਅੱਲਾ ਮਾਫ ਕਰੇ, ਰੱਬ ਸੋਹਣਾ ਬਚਾਵੇ ਇਹਨਾਂ ਤੋਂ।
ਬਾਕੀ ਇਹ ਕਿ ਵੀਡੀਓ ਵਧੀਆ ਸੀ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।